ਮਿੱਟੀ ਦੇ ਵਿੱਚ ਮਿੱਟੀ ਹੋਣਾ, ਜ਼ਿੰਦਗੀ ਨੂੰ ਤੰਦਰੁਸਤ ਜਿਉਣਾ, ਇਹਦਾ ਮਤਲਬ।
ਹੂੰ
ਸਾਡੇ ਪਿੰਡ ਅੱਗੇ ਜ਼ਿਮੀਂਦਾਰ ਬਿਮਾਰ ਨਹੀਂ ਸੀ ਹੁੰਦੇ, ਖੁਦ ਵੱਟਾਂ ਤੇ ਫਿਰਦੇ ਸੀ, ਕਹੀ ਚੱਕ ਕੇ ਮੋਢੇ ਤੇ, ਮਿੱਟੀ 'ਚ ਲਿਬੜੇ ਰਹਿੰਦੇ ਡੰਡੇ ਪੈਰ, ਤੇ ਉਹ ਲੋਕ ਬਿਮਾਰ ਨਹੀਂ ਸੀ ਹੁੰਦੇ।
ਹੂੰ ਹੂੰ
ਬਿਮਾਰ ਹੁੰਦੇ ਸੀ ਬਾਣੀਏ ਹੱਟੀ 'ਚ ਬੈਠੇ। ਚੰਡੀਗੜ੍ਹ ਵਰਗੇ ਸ਼ਹਿਰ 'ਚ ਜਿਹੜੇ ਫਲੈਟਾਂ 'ਚ ਰਹਿੰਦੇ ਨੇ ਲੋਕ, ਉਹਨਾਂ ਨੂੰ ਮੈਂ ਟੱਬ ਕਿਹਾ ਵੀ ਐਡਾ ਕੁ ਟੱਬ ਲੈ ਲਓ, 3 ਫੁੱਟ ਦਾ ਡਾਇਆ ਹੋਵੇ ਟੱਬ ਦਾ, 2.5-3 ਫੁੱਟ ਦਾ ਟੱਬ ਹੋਵੇ, ਉਹ 'ਚ ਮਿੱਟੀ ਪਾ ਲਓ ਲਿਆ ਕੇ ਵਧੀਆ ਖੇਤ 'ਚੋਂ, ਤੇ ਉਹਦੇ 'ਚ ਨਾ ਗਾਂ ਦਾ ਗੋਬਰ ਲਿਆਓ।
ਹੂੰ
ਗਾਂ ਦਾ ਜਿਹੜਾ ਗੋਬਰ ਹੈ ਉਹਨੂੰ ਤੁਸੀਂ ਮਤਲਬ ਜਿਵੇਂ ਉਹਦੇ 'ਚ 10 ਕਿੱਲੋ ਮਿੱਟੀ ਪਾਈ ਹੈ, ਉਹ 'ਚ ਕਿੱਲੋ ਕੁ ਗਾਂ ਦੇ ਗੋਬਰ ਦਾ ਪਾਊਡਰ ਪਾ ਦਿਓ। ਸੁੱਕਾ ਲੈਣਾ, ਐ ਗਿੱਲਾ ਨਹੀਂ ਕਰਨਾ।
ਹੂੰ
10 ਮਿੰਟ 15 ਮਿੰਟ ਇੱਦਾਂ ਕਰੋ, ਤੁਹਾਨੂੰ ਜੇ ਪਸੀਨਾ ਨਾ ਆ ਜਾਏ ਸਿਆਲ 'ਚ।
ਹੂੰ
Earth Touch Therapy ਇਹ ਆਪਣੇ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਨੂੰ ਵੀ ਕਰਾਈ ਹੈ ਮੈਂ। ਬਹੁਤ ਸਾਰੇ ਮੇਰੇ ਜਿਹੜੇ ਸਾਰੇ ਭੈਣ ਭਰਾ ਆਉਂਦੇ ਨੇ, ਉਹਨਾਂ ਨੂੰ ਵੀ ਮੈਂ ਦੱਸਿਆ ਵੀ ਆਹ ਕਰੋ, ਇਹਦੇ ਨਾਲ ਨਾ ਗੋਡੇ ਦੁਖਣ ਨਾ ਮੋਢੇ ਦੁਖਣ। ਤਾਂ ਬਾਹਰ ਅੰਦਰ ਜਿੱਥੇ ਵੀ ਜਾਂਦੇ ਹਾਂ, ਜਿੱਥੇ ਦੇਖਦੇ ਹਾਂ ਵਧੀਆ ਜੀ ਮਿੱਟੀ ਆ, ਗੱਡੀ ਰੋਕੀ ਦੀ ਸਾਈਡ ਤੇ ਤਾਲਾ ਮਾਰੀਦਾ ਗੱਡੀ ਨੂੰ, ਉੱਥੇ ਨੰਗੇ ਪੈਰੀਂ ਸ਼ੁਰੂ ਹੋ ਜਾਈਦਾ। ਜਿਹੜੀ Earth Touch Therapy ਆ, ਮਿੱਟੀ 'ਚ ਕੁੱਦਣਾ, ਇਹ ਬਹੁਤ ਫਾਇਦੇਮੰਦ ਆ। ਜਿਹੜਾ ਮੈਂ ਕਹਿੰਦਾ ਵੀ ਵੀਹ ਐਂ ਕਰੋ, 20-50 ਰੁਪਏ ਦਾ ਗੋਹਾ ਆਊਗਾ ਤੇ ਮਿੱਟੀ ਤੁਹਾਨੂੰ ਫ੍ਰੀ ਮਿਲ ਜਾਣੀ ਆ, ਤੇ 100-200 ਦਾ ਟੱਬ ਲਿਆ ਕੇ ਘਰੇ ਬਣਾ ਲਓ।
ਹੂੰ
ਤੁਹਾਡਾ ਹਰ ਅੰਗ ਔਰਗਨ ਮਜ਼ਬੂਤ ਹੋਊਗਾ, weight ਤੁਹਾਡਾ ਮੈਨੇਜ ਹੋਊਗਾ, ਦਿਮਾਗ ਤੁਹਾਡਾ ਤੇਜ਼ ਹੋਊਗਾ। ਔਰ ਜਿਨ੍ਹਾਂ ਦੇ ਗੋਡੇ ਦੁਖਦੇ ਸੀ ਬਹੁਤ ਜੀ, ਜਿਹੜੇ ਕਹਿੰਦੇ ਸੀ ਆਪਰੇਸ਼ਨ ਹੋਊਗਾ, ਉਹਨਾਂ ਨੂੰ ਜਦੋਂ ਮੈਂ ਕਿਹਾ ਕਾਲਾ ਗੂੰਦ ਤੇਲ ਮਲੋ, ਕਰੀਮ ਮਲੋ ਤੇ ਸਵੇਰੇ ਉੱਠ ਕੇ ਮਿੱਟੀ ਦੇ ਵਿੱਚ ਟੱਚ ਥੈਰੇਪੀ ਲਓ, ਕਮਾਲ ਦੇ ਰਿਜ਼ਲਟ ਆਏ ਨੇ।
ਹੂੰ
ਸੋ ਡਿਟੇਲ ਵਿੱਚ ਸਾਰੀ ਜਾਣਕਾਰੀ ਜ਼ਰੂਰ ਰਹੇਗੀ ਅੱਜ ਦੇ ਖਾਸ health awareness programme Health Advice with Harjot Kaur ਦੇ ਵਿੱਚ। ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਤੇ ਸਵਾਗਤ ਕਰਦਿਆਂ ਨਾਲ ਹੀ ਅਸੀਂ ਵੈਦਵਾਨ ਆਯੁਰਵੈਦਿਕ ਦੇ MD mister Subhash Goyal ਜੀ ਦਾ। ਮਿੱਟੀ ਤੇ ਤੁਰਨਾ ਤਾਂ ਬਹੁਤ ਚੰਗਾ ਹੁੰਦਾ, ਪਰ ਕੀ ਕਰੀਏ ਜਿਹੜੇ ਫਲੈਟਸ ਵਿੱਚ ਰਹਿੰਦੇ ਨੇ ਜਾਂ ਫਿਰ ਜਿਨ੍ਹਾਂ ਦੇ ਘਰਾਂ ਦੇ ਆਸ-ਪਾਸ ਪੱਕੀਆਂ ਸੜਕਾਂ ਬਣੀਆਂ ਹੋਈਆਂ ਨੇ, ਮਿੱਟੀ ਕਿੱਥੋਂ ਲਿਆਈਏ ਤੇ ਕਿੱਥੇ ਅਸੀਂ ਮਿੱਟੀ ਦੇ ਵਿੱਚ ਚੱਲੀਏ?
ਗੱਲਾਂ ਜੋ ਗੱਲ ਤੁਹਾਨੂੰ ਦੱਸਦਾ, ਮਿੱਟੀ ਦੇ ਵਿੱਚ ਮਿੱਟੀ ਹੋਣਾ, ਜ਼ਿੰਦਗੀ ਨੂੰ ਤੰਦਰੁਸਤ ਜਿਉਣਾ, ਇਹਦਾ ਮਤਲਬ ਹੈ।
ਹੂੰ
ਸਾਡੇ ਪਿੰਡ ਅੱਗੇ ਜ਼ਿਮੀਂਦਾਰ ਬਿਮਾਰ ਨਹੀਂ ਸੀ ਹੁੰਦੇ, ਖੁਦ ਵੱਟਾਂ ਤੇ ਫਿਰਦੇ ਸੀ, ਕਹੀ ਚੱਕ ਕੇ ਮੋਢੇ ਤੇ, ਮਿੱਟੀ 'ਚ ਲਿਬੜੇ ਰਹਿੰਦੇ ਡੰਡੇ ਪੈਰ, ਤੇ ਉਹ ਲੋਕ ਬਿਮਾਰ ਨਹੀਂ ਸੀ ਹੁੰਦੇ।
ਹੂੰ ਹੂੰ
ਬਿਮਾਰ ਹੁੰਦੇ ਸੀ ਬਾਣੀਏ ਹੱਟੀ 'ਚ ਬੈਠੇ।
ਹੂੰ
ਉਹਨਾਂ ਨੂੰ ਪਤਾ ਲੱਗਦਾ ਸੀ ਬਿਮਾਰੀ ਬਾਣੀਏ ਦੇ ਫਲਾਣੇ ਬੰਦੇ ਨੂੰ ਆਹ ਬਿਮਾਰੀ ਹੋ ਗਈ, PGI 'ਚ ਗਏ ਹੋਏ ਨੇ ਲੈ ਕੇ। ਕਦੇ ਜੱਟ ਜ਼ਿਮੀਂਦਾਰ ਨਹੀਂ ਜਾਂਦੇ ਸੀ ਸਾਡੇ, ਹੁਣ ਜਾਣ ਲੱਗ ਗਏ, ਕਿਉਂਕਿ ਹੁਣ ਆਪ ਨਹੀਂ ਜਾਂਦੇ ਖੇਤ 'ਚ।
ਹੂੰ
ਇੱਕ ਮੇਰੀ ਹੱਥ ਜੋੜ ਬੇਨਤੀ, ਬਹੁਤ ਵੱਡੀ ਸਰਚ ਹੋਈ ਹੈ ਜੀ ਇਹਦੇ ਉੱਪਰ। ਮਤਲਬ ਇੱਕ ਹੁੰਦੀ ਹੈ ਰਿਸਰਚ, ਰਿਸਰਚ ਹੁੰਦੀ ਹੈ ਵੀ ਉਹ ਕੰਮ ਦੇਖਿਆ ਉਹਨੂੰ ਕਰਕੇ ਦੇਖ ਲਿਆ। ਇੱਕ ਹੁੰਦੀ ਹੈ ਸਰਚ ਵੀ ਲੋਕਾਂ ਨੂੰ ਕਰਵਾ ਕੇ ਦੇਖੀ ਹੈ। ਇਹ ਕਰਵਾ ਕੇ ਦੇਖੀ ਹੈ ਚੰਡੀਗੜ੍ਹ ਵਰਗੇ ਸ਼ਹਿਰ 'ਚ ਜਿਹੜੇ ਫਲੈਟਾਂ 'ਚ ਰਹਿੰਦੇ ਨੇ ਲੋਕ, ਉਹਨਾਂ ਨੂੰ ਮੈਂ ਟੱਬ ਕਿਹਾ ਵੀ ਐਡਾ ਕੁ ਟੱਬ ਲੈ ਲਓ, 3 ਫੁੱਟ ਦਾ ਡਾਇਆ ਹੋਵੇ ਟੱਬ ਦਾ, 2.5-3 ਫੁੱਟ ਦਾ ਟੱਬ ਹੋਵੇ, ਉਹ 'ਚ ਮਿੱਟੀ ਪਾ ਲਓ ਲਿਆ ਕੇ ਵਧੀਆ ਖੇਤ 'ਚੋਂ, ਤੇ ਉਹਦੇ 'ਚ ਨਾ ਗਾਂ ਦਾ ਗੋਬਰ ਲਿਆਓ।
ਹੂੰ
ਗਾਂ ਦਾ ਜਿਹੜਾ ਗੋਬਰ ਹੈ ਉਹਨੂੰ ਤੁਸੀਂ ਮਤਲਬ ਜਿਵੇਂ ਉਹਦੇ 'ਚ 10 ਕਿੱਲੋ ਮਿੱਟੀ ਪਾਈ ਹੈ, ਉਹ 'ਚ ਕਿੱਲੋ ਕੁ ਗਾਂ ਦੇ ਗੋਬਰ ਦਾ ਪਾਊਡਰ ਪਾ ਦਿਓ। ਸੁੱਕਾ ਲੈਣਾ, ਐ ਗਿੱਲਾ ਨਹੀਂ ਕਰਨਾ।
ਹੂੰ
ਉਹ ਡਰਾਈ ਪਾਊਡਰ ਬਣਾ ਕੇ ਮਿੱਟੀ ਬਣਾਓ। ਉਹਦੇ ਵਿੱਚ ਨਾ ਜੀ ਐ ਖੜੇ ਹੋ ਕੇ ਨੰਗੇ ਪੈਰੀ ਸਵੇਰੇ ਸਵੇਰੇ 10 ਮਿੰਟ 15 ਮਿੰਟ ਇਦਾਂ ਕਰੋ, ਤੁਹਾਨੂੰ ਜੇ ਪਸੀਨਾ ਨਾ ਆ ਜਾਏ ਸਿਆਲ 'ਚ, ਉਹ ਐਸੀ ਚੀਜ਼ ਆ।
ਹੂੰ
ਕਿਉਂਕਿ ਇਹਨੂੰ ਅਸੀਂ ਕਿਹਾ ਗਿਆ Earth Touch Therapy. ਇਹ Earth Touch Therapy ਦਾ ਵਰਣਨ ਹੈ BNYS ਦੀ, ਉਹਦੇ ਵਿੱਚ ਬੈਚਲਰ ਨੈਚੁਰੋਪੈਥੀ ਯੋਗਾ ਸਾਇੰਸ ਦੇ ਅੰਦਰ ਇਹਦਾ ਵਰਣਨ ਹੈ। ਤੇ ਉਹ ਜਿਹੜੀ ਚੀਜ਼ ਅਸੀਂ ਕਰਾਈ ਨਾ ਜੀ ਲੋਕਾਂ ਨੂੰ, ਲੋਕ ਕਹਿੰਦੇ thank you Goyal ਸਾਹਿਬ, ਐਸਾ ਲੱਗਦਾ ਜਿਵੇਂ ਸਵੇਰੇ ਸਵੇਰੇ ਖੇਤ 'ਚ ਫਿਰਦੇ ਹੁੰਦੇ ਆ।
ਅੱਛਾ।
ਤੇ ਉਹਦੀ ਸਮੈਲ ਵੀ, ਤੇ ਆਪਣੇ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਨੂੰ ਵੀ ਕਰਾਈ ਆ ਮੈਂ, ਬਹੁਤ ਸਾਰੇ ਮੇਰੇ ਜਿਹੜੇ ਸਾਰੇ ਭੈਣ ਭਰਾ ਆਉਂਦੇ ਨੇ, ਉਹਨਾਂ ਨੂੰ ਵੀ ਮੈਂ ਦੱਸਿਆ ਵੀ ਆਹ ਕਰੋ, ਇਹਦੇ ਨਾਲ ਨਾ ਗੋਡੇ ਦੁਖਣ, ਨਾ ਮੋਢੇ ਦੁਖਣ, ਨਾ ਤੁਹਾਨੂੰ ਬਾਹਰ ਮੈਂ ਤੁਹਾਨੂੰ ਇਹ ਵੀ ਨਹੀਂ ਕਹਿੰਦਾ ਵੀ 10 ਕਿਲੋਮੀਟਰ ਦੀ, ਤੁਸੀਂ 10 ਕਿਲੋਮੀਟਰ ਸੈਰ ਕਰ ਲਓ, 10 ਮਿੰਟ ਉਹ ਮਿੱਟੀ 'ਚ ਟੱਪ ਲਓ, ਤੁਸੀਂ ਦੇਖਿਓ ਨਿਆਣੇ ਤੁਹਾਡੇ ਆਪੇ ਚੌਂਕ 'ਚ ਟੱਪਣ ਲੱਗ ਜਾਂਦੇ ਨੇ।
ਹੂੰ ਹੂੰ
ਤਾਂ ਮੈਨੂੰ ਐਂ ਹੁੰਦਾ ਵੀ ਅੱਜ ਘਰੇ ਤਾਂ ਕਰ ਨਹੀਂ ਸਕੇ ਅਸੀਂ ਅਰਥ ਟੱਚ, ਤਾਂ ਬਾਹਰ ਅੰਦਰ ਜਿੱਥੇ ਵੀ ਜਾਂਦੇ ਹਾਂ, ਜਿੱਥੇ ਦੇਖਦੇ ਹਾਂ ਵਧੀਆ ਜੀ ਮਿੱਟੀ ਆ, ਗੱਡੀ ਰੋਕੀ ਦੀ ਸਾਈਡ ਤੇ ਤਾਲਾ ਮਾਰੀਦਾ ਗੱਡੀ ਨੂੰ, ਉੱਥੇ ਨੰਗੇ ਪੈਰੀਂ ਸ਼ੁਰੂ ਹੋ ਜਾਈਦਾ।
ਹੂੰ
ਨਾਲ ਮੇਰੇ ਲੰਘਦੇ ਫਿਰਦੇ ਜਿਹੜੇ ਜਾਣਕਾਰ ਹੁੰਦੇ ਨੇ ਉਹ ਵੀ ਖੜ੍ਹ ਜਾਂਦੇ ਨੇ, ਗੋਇਲ ਸਾਹਿਬ ਲੱਗੇ ਹੋਏ ਆ, ਤੇ ਉੱਥੇ ਕਰੀਦਾ ਕੰਮ ਹੈ।
ਹੂੰ
ਤੇ ਇਸ ਕਰਕੇ ਇਹ ਜਿਹੜੀ Earth Touch Therapy ਆ, ਮਿੱਟੀ 'ਚ ਕੁੱਦਣਾ, ਇਹ ਬਹੁਤ ਫਾਇਦੇਮੰਦ ਆ। ਇਹਨੂੰ ਲੋਕੀ ਮੱਡ ਥੈਰੇਪੀ ਕਹਿੰਦੇ ਆ, ਪਿੰਡੇ ਤੇ ਮਿੱਟੀ ਮਲ ਮਲ ਕੇ ਨਲਾਉਂਦੇ ਆ ਲੋਕੀ, ਉਹ ਪੈਸੇ ਵੀ ਲੈਂਦੇ ਆ, ਬਹੁਤ ਵੱਡੇ ਸਪਾਹ ਬਣੇ ਹੋਏ ਨੇ, ਉਹ ਕਹਿੰਦੇ ਨੇ ਲਓ ਜੀ ਲਿਆਓ ਜੀ ਇੰਨੇ ਲੱਖ ਰੁਪਈਆ 15 ਦਿਨ ਦਾ, 20 ਦਿਨ ਦਾ, ਉੱਥੇ ਜ਼ਰੂਰ ਲੋਕ ਕਰ ਲੈਂਦੇ ਨੇ।
ਹੂੰ ਹੂੰ ਹੂੰ
ਜਿਹੜਾ ਮੈਂ ਕਹਿੰਦਾ ਵੀ ਵੀਰ ਐਂ ਕਰੋ, 20-50 ਰੁਪਈਏ ਦਾ ਗੋਹਾ ਆਊਗਾ ਤੇ ਮਿੱਟੀ ਤੁਹਾਨੂੰ ਫ੍ਰੀ ਮਿਲ ਜਾਣੀ ਆ, ਤੇ 100-200 ਦਾ ਟੱਪ ਲਿਆ ਕੇ ਘਰੇ ਬਣਾ ਲਓ ਤੇ ਤੁਸੀਂ ਉਹ 'ਚ ਛਾਲਾਂ ਮਾਰੋ, ਤੁਹਾਨੂੰ ਪਤਾ ਲੱਗੂਗਾ ਕਿ ਤੁਹਾਡੀ ਬਾਡੀ ਦੇ ਵਿੱਚ ਉਹ ਚੀਜ਼ ਪੈਦਾ ਹੋ ਗਈ ਜਿਹੜੀ ਚੀਜ਼ ਤੁਸੀਂ ਚਾਹੁੰਦੇ ਸੀਗੇ।
ਹੂੰ
ਮਤਲਬ ਤੁਹਾਡਾ ਹਰ ਅੰਗ ਔਰਗਨ ਮਜ਼ਬੂਤ ਹੋਊਗਾ, weight ਤੁਹਾਡਾ ਮੈਨੇਜ ਹੋਊਗਾ, ਦਿਮਾਗ ਤੁਹਾਡਾ ਤੇਜ਼ ਹੋਊਗਾ। ਔਰ ਤੁਸੀਂ ਦੇਖੋ ਵੀ ਇਹ ਚੀਜ਼ਾਂ ਤੁਸੀਂ ਕਰਦੇ ਹੋ, ਬੱਚਿਆਂ ਨੂੰ ਨਹੀਂ ਆਦਤ ਪੈ ਜਾਂਦੀ, ਬੱਚਾ ਸੈਰ ਕਰਨ ਨਹੀਂ ਜਾਂਦਾ, ਉਹ ਮਿੱਟੀ 'ਚ ਟੱਪ ਲੂ। ਇਸ ਕਰਕੇ ਇਹ ਚੀਜ਼ਾਂ ਤੁਸੀਂ ਘਰੇ ਕਰੋ। ਇੱਥੇ ਵੱਡੀਆਂ ਵੱਡੀਆਂ ਕੋਠੀਆਂ ਨੇ ਚੰਡੀਗੜ੍ਹ, ਕਿਸੇ ਦੀ ਕੋਈ ਕਹਿੰਦਾ ਜੀ ਮੇਰੀ 2 ਕਨਾਲ ਕੋਠੀ ਆ, ਕੋਈ ਕਹਿੰਦਾ 4 ਕਨਾਲ।
ਹੂੰ
ਮੈਂ ਕਿਹਾ ਆਪਦੇ ਲਈ ਕੀ ਬਣਾਇਆ ਉਹ 'ਚ? ਕਹਿੰਦਾ ਆਪਦੇ ਲਈ ਬੈੱਡਰੂਮ ਹੈ ਬੜਾ ਵਧੀਆ। ਮੈਂ ਕਿਹਾ ਉਹ 'ਚ ਹੋਰ ਕੀ ਲਾਇਆ?
ਹੂੰ
AC ਲਾਇਆ। ਮੈਂ ਕਿਹਾ ਫਿਰ ਹੋਰ ਕੀ ਕੀਤਾ ਬਾਕੀ? ਕਹਿੰਦਾ ਮੈਂ ਕਿਹਾ ਬੰਦ ਕਰਤਾ ਜਮਾਂ ਠੱਪਾ, ਨਾ ਬਾਹਰਲੀ ਹਵਾ ਅੰਦਰ, ਨਾ ਅੰਦਰਲੀ ਹਵਾ ਬਾਹਰ।
ਹੂੰ
ਕਹਿੰਦਾ ਹਾਂ ਜੀ। ਮੈਂ ਕਿਹਾ ਐਗਜ਼ੌਸਟ ਫੈਨ ਤਾਂ ਲਾਉਂਦੇ ਨਹੀਂ ਆਪਾਂ।
ਹੂੰ
ਤੇ ਹਾਂ ਜੀ। ਮੈਂ ਕਿਹਾ ਆਪਦੇ ਲਈ ਕੀ ਬਣਾਇਆ? ਉਹ ਕਹਿੰਦਾ ਜੀ ਆਪਦੇ ਲਈ ਕੀ ਬਣਾਵਾਂ? ਫਿਰ ਉਹਨੂੰ ਜਦੋਂ ਮੈਂ ਦੱਸਦਾ ਵੀ ਐਂ ਬਣਾ, ਫਿਰ ਉਹਦੀਆਂ ਅੱਖਾਂ ਖੁੱਲਦੀਆਂ ਨੇ।
ਹੂੰ
ਮੈਂ ਕਿਹਾ ਇੱਕੋ 'ਚ ਪੋਲ ਗੱਡ ਲਾ ਲਿਆ ਕੇ, ਹੋਰ ਜੇ ਜ਼ਿਆਦਾ ਸਟੈਂਡਰਡ ਬਣਾਉਣਾ ਪੋਲ ਗੱਡ ਲਾ, ਪੋਲ ਨੂੰ ਫੜ ਕੇ ਟੱਪੀ ਚੱਲ, ਜਿਵੇਂ ਮਰਜ਼ੀ ਕਰ। ਔਰ ਜਿਨ੍ਹਾਂ ਦੇ ਗੋਡੇ ਦੁਖਦੇ ਸੀ ਬਹੁਤ ਜੀ, ਜਿਹੜੇ ਕਹਿੰਦੇ ਸੀ ਆਪਰੇਸ਼ਨ ਹੋਊਗਾ, ਉਹਨਾਂ ਨੂੰ ਜਦੋਂ ਮੈਂ ਕਿਹਾ ਕਾਲਾ ਗੂੰਦ ਤੇਲ ਮਲੋ, ਕਰੀਮ ਮਲੋ ਤੇ ਸਵੇਰੇ ਉੱਠ ਕੇ ਮਿੱਟੀ ਦੇ ਵਿੱਚ ਟੱਚ ਥੈਰੇਪੀ ਲਓ, ਕਮਾਲ ਦੇ ਰਿਜ਼ਲਟ ਆਏ ਨੇ।
ਹੂੰ
ਔਰ ਇਹ ਤੁਹਾਡੇ ਘਰੇਲੂ ਇਲਾਜ ਨੇ, ਛੋਟੇ ਛੋਟੀਆਂ ਗੱਲਾਂ ਨੇ। ਔਰ ਥੋੜ੍ਹਾ ਜਿਹਾ ਖੁੱਲ੍ਹ ਕੇ ਜੀਓ ਯਾਰ, ਐਵੇਂ ਨਾ ਡਰੀ ਜਾਓ। ਜੇ ਚਾਰ ਬੰਦੇ ਨੇ ਕਹਿਤਾ ਆਪਰੇਸ਼ਨ ਹੋਊਗਾ, ਉਹ ਇੱਧਰ ਜਾਂਦੇ ਆ ਭੂਆ ਨੇ ਕਹਿਤਾ, ਉੱਧਰ ਜਾਂਦੇ ਆ ਮਾਸੀ ਨੇ ਕਹਿਤਾ, ਉੱਧਰ ਜਾਂਦੇ ਆ ਚਾਚਾ ਕਹੀ ਜਾਂਦਾ, ਉੱਧਰ ਡਾਕਟਰ ਕਹੀ ਜਾਂਦਾ, ਹਰ ਬੰਦਾ ਤੁਹਾਨੂੰ ਆਪਰੇਸ਼ਨ ਨੂੰ, ਆਪਰੇਸ਼ਨ ਨੂੰ, ਗੋਡਿਆਂ ਦੇ ਨੂੰ ਆਪਰੇਸ਼ਨ ਕਰਾਓ।
ਤਾਂ ਕੀ ਲੋੜ ਪਈ ਹੈ? ਉਹ ਸਾਰੀਆਂ ਗੱਲਾਂ ਨੂੰ ਪਰੇ ਕਰਕੇ ਦੇਖੋ ਇੱਕ ਦਿਨ ਬੈਠ ਕੇ ਵੀ ਆਪਰੇਸ਼ਨ ਦੀ ਲੋੜ ਹੈਗੀ, ਆਪਦੇ ਮਨ ਨਾਲ ਸੋਚੋ। ਤੁਸੀਂ ਪੌੜੀ ਚੜ੍ਹਦੇ ਹੋ, ਤੁਸੀਂ ਗੱਡੀ ਚਲਾਉਂਦੇ ਹੋ, ਤੁਰੇ ਫਿਰਦੇ ਹੋ, ਕੰਮਕਾਰ ਘਰ ਦਾ ਕਰਦੇ ਹੋ, ਗੋਡੇ ਚੱਲ ਰਹੇ ਨੇ, ਕਿਉਂ ਆਪਰੇਸ਼ਨ ਕਰਾਉਣਾ? ਆਪਰੇਸ਼ਨ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਤੁਸੀਂ ਬੈੱਡ ਤੇ ਪੈ ਗਏ, ਸਾਨੂੰ ਕੋਈ ਟੱਟੀ ਪਿਸ਼ਾਬ ਲਈ ਵੀ ਕੋਈ ਚੱਕ ਕੇ ਲੈ ਕੇ ਜਾ ਰਿਹਾ, ਸਾਡੇ ਕੱਪੜੇ ਬਦਲਣ ਲਈ ਵੀ ਦੂਜਾ ਬੰਦਾ ਹੈਲਪ ਕਰ ਰਿਹਾ, ਫਿਰ ਤਾਂ ਅਸੀਂ ਕਹਿੰਦੇ ਹਾਂ ਵੀ ਬਦਲ ਲਓ ਯਾਰ, ਜਿਉਣਾ ਜਿਹੜਾ 4 ਦਿਨ ਜਿਉਣਾ। ਜਦੋਂ ਅਸੀਂ ਚੱਲਦੇ ਫਿਰਦੇ ਕੰਮ ਕਰ ਰਹੇ ਹਾਂ, ਐਵੇਂ ਬਿਨਾਂ ਮਤਲਬ ਆਪਰੇਸ਼ਨ ਆਪਰੇਸ਼ਨ ਕਹਿ ਕਹਿ ਦਿਮਾਗ ਖਰਾਬ ਕੀਤਾ ਪਿਆ ਲੋਕਾਂ ਦਾ। ਇਹਨੂੰ ਪਹਿਲਾਂ ਇੱਕ ਵਾਰੀ ਦਿਮਾਗ ਚੋਂ ਬਾਹਰ ਕੱਢੋ ਆਪਰੇਸ਼ਨਾਂ ਆਪਰੂਸ਼ਨਾਂ ਨੂੰ। ਤੁਸੀਂ ਥੋੜ੍ਹਾ ਜਿਹਾ ਖੁੱਲ੍ਹੇ ਦਿਮਾਗ ਨਾਲ ਸੋਚੋ, 80% ਲੋਕਾਂ ਨੂੰ ਆਪਰੇਸ਼ਨ ਦੀ ਲੋੜ ਨਹੀਂ ਹੈ। ਐਵੇਂ ਇੱਕ ਦੂਏ ਨੂੰ ਕਹੀ ਜਾਂਦੇ ਤੇਰੀ ਗਰੀਸ ਮੁੱਕ ਗਈ, ਤੇਰਾ ਐਂ ਹੋ ਗਿਆ, ਤੂੰ ਆਪਰੇਸ਼ਨ ਕਰਾ ਲਾ, ਤੈਂ ਪੈਸੇ ਛਾਤੀ ਤੇ ਧਰ ਕੇ ਲੈ ਕੇ ਜਾਣੇ। ਇਹ ਡਾਇਲੋਗ ਨੇ, ਬੋਲਣ ਨੂੰ ਚੰਗੇ ਲੱਗਦੇ ਨੇ, ਪਰ ਜਦੋਂ ਪ੍ਰੈਕਟੀਕਲ ਗੋਡੇ ਕੱਟੇ ਕੱਟੇ ਜਾਂਦੇ ਆ ਨਾ, ਨਵੇਂ ਗੋਡੇ ਪੈਂਦੇ ਆ ਨਾ, ਉਹਨੂੰ ਪੁੱਛ ਕੇ ਦੇਖੋ ਜਿਹੜਾ ਪਵਾਉਂਦਾ, ਜਿਹਨੂੰ ਪੈਂਦੇ ਆ, ਜਿਹਦਾ ਖਰਚਾ ਹੁੰਦਾ। ਥੋੜ੍ਹਾ ਜਿਹਾ ਹਿਸਾਬ ਨਾਲ ਚੱਲਿਆ ਕਰੋ, ਥੋੜ੍ਹਾ ਜਿਹਾ ਸੋਚੋ ਸਮਝੋ, ਔਰ ਇਹ ਆਪਰੇਸ਼ਨ ਆਪਰੂਸ਼ਨ ਵਾਲੀਆਂ ਚਰਚਾ ਕਰਨੀਆਂ ਬੰਦ ਕਰੋ ਆਪਸ ਵਿੱਚ। ਇਹ ਕੰਮ ਡਾਕਟਰਾਂ ਦੇ ਛੱਡ ਦਿਓ, ਡਾਕਟਰਾਂ ਨੂੰ ਕਹਿਣ ਦਿਓ ਵੀ ਤੁਹਾਡਾ ਆਪਰੇਸ਼ਨ ਹੋਊਗਾ ਤਾਂ ਸੋਚਾਂਗੇ। ਤੁਸੀਂ ਆਪੇ ਹੀ ਬੋਲੀ ਜਾਂਦੇ ਹੋ ਘਰੇ ਬੈਠੇ ਵੀ ਆਪਰੇਸ਼ਨ ਕਰਾ ਲਓ। ਥੋੜ੍ਹਾ ਜਿਹਾ ਖੁੱਲ੍ਹ ਕੇ ਗੱਲ ਕਰੋ ਔਰ ਖੁੱਲ੍ਹ ਕੇ ਚਰਚਾ ਕਰੋ, ਔਰ ਆਪਣੇ ਨੇੜੇ ਤੇੜੇ ਜਿਹੜੇ ਵੈਦ ਨੇ, ਡਾਕਟਰ ਨੇ, ਜਿਹੜੇ ਤੁਹਾਨੂੰ ਲੱਗਦਾ ਵੀ ਇਹ ਵੈਦ ਸਹੀ ਆ, ਇਹ ਲਾਲਚੀ ਨਹੀਂ ਹੈਗਾ, ਇਹ ਕਿਤੇ ਸਾਨੂੰ ਰੈਫਰ ਨਹੀਂ ਕਰੂਗਾ, ਜਿਹੜਾ ਤੁਹਾਨੂੰ ਆਪਦੇ ਵੱਲੋਂ ਤਸੱਲੀ ਦਿੰਦਾ ਵੀ ਮੈਂ ਤੁਹਾਨੂੰ ਕੁਛ ਨਾ ਕੁਛ ਠੀਕ ਕਰਕੇ ਦਊਂਗਾ, ਇਹੋ ਜਿਹੇ ਆਪਣੇ ਡਾਕਟਰਾਂ ਦੀਆਂ, ਵੈਦਾਂ ਦੀਆਂ ਸਲਾਹਾਂ ਲਿਆ ਕਰੋ। ਐਸੀ ਗੱਲ ਨਹੀਂ, ਸਾਰੇ ਮਾੜੇ ਨਹੀਂ ਹੈਗੇ, ਬਹੁਤ ਚੰਗੇ ਨੇ, 1-2% ਮਾੜੇ ਹੋਣਗੇ ਜਿਨ੍ਹਾਂ ਨੂੰ ਲਾਲਚ ਹੋਊਗਾ, ਨਹੀਂ ਤਾਂ 90% ਵਾਲੇ ਆਪਣੇ ਜਿਹੜੇ ਪੰਜਾਬ 'ਚ ਡਾਕਟਰ ਨੇ, ਵੈਦ ਨੇ, ਬਹੁਤ ਇਮਾਨਦਾਰ।
ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਤੋਂ ਵੀ ਤੁਹਾਨੂੰ ਬਹੁਤ ਕੁਝ ਨਵਾਂ ਤੇ ਵਧੀਆ ਜਾਣਨ ਨੂੰ ਮਿਲਿਆ ਹੋਵੇਗਾ ਕਿ ਕਿਵੇਂ ਅਸੀਂ ਆਪਣੇ ਤੇ ਆਪਣੇ ਪਰਿਵਾਰ ਦੀ ਸਿਹਤ ਨੂੰ ਵਧੀਆ ਰੱਖ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਸੋ ਤੁਹਾਡੇ ਢੇਰ ਸਾਰੇ ਕਮੈਂਟਸ ਆਉਂਦੇ ਨੇ, ਮੈਂ ਸਾਰੇ ਕਮੈਂਟਸ ਪੜ੍ਹਨ ਦੀ ਕੋਸ਼ਿਸ਼ ਵੀ ਹਮੇਸ਼ਾ ਕਰਦੀ ਹਾਂ। ਹਰ ਕਿਸੇ ਨੂੰ ਜਿਸ ਨੂੰ ਵੀ ਕੋਈ health ਇਸ਼ੂ ਹੈ, ਤੁਸੀਂ ਆਪਣੇ ਸਵਾਲ ਭੇਜ ਦਿਓ ਕਿ ਸਾਨੂੰ ਇਸ ਚੀਜ਼ ਦਾ ਇਲਾਜ ਦੱਸਿਆ ਜਾਏ, ਇਸ ਚੀਜ਼ ਦਾ ਇਲਾਜ ਦੱਸਿਆ ਜਾਏ ਜਾਂ ਫਿਰ ਇਸ ਟੌਪਿਕ ਦੇ ਉੱਪਰ ਵੀਡੀਓ ਬਣਾਈ ਜਾਏ। ਸੋ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ, ਜਿਹੜੇ ਜਿਹੜੇ ਜਿਨ੍ਹਾਂ ਨੇ ਵੀ, ਜਿਹੜੇ ਵੀ ਫਾਲੋਅਰਸ ਨੇ ਸਾਡੇ, ਜਿਹੜੇ ਵੀ ਵੀਡੀਓਜ਼ ਨਾਲ ਲਗਾਤਾਰ ਜੁੜਦੇ ਨੇ, ਤੁਹਾਡੇ ਸਾਰਿਆਂ ਦੇ ਦਿੱਤੇ ਹੋਏ ਕਮੈਂਟਸ ਦੇ ਉੱਪਰ ਕੰਮ ਕਰੀਏ ਅਸੀਂ ਔਰ ਜਲਦੀ ਤੋਂ ਜਲਦੀ ਉਹਨਾਂ ਵਿਸ਼ਿਆਂ ਤੇ, ਉਹਨਾਂ ਟੌਪਿਕਸ ਤੇ ਵੀ ਅਸੀਂ ਵੀਡੀਓ ਲੈ ਕੇ ਆਈਏ। ਤੁਸੀਂ ਆਪਣਾ ਪਿਆਰ ਇਸੇ ਤਰ੍ਹਾਂ ਕਾਇਮ ਰੱਖੋ ਜੀ। ਤੇ ਜੇਕਰ ਤੁਸੀਂ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। ਤੇ ਜੇਕਰ ਤੁਸੀਂ YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ, ਕਿਉਂਕਿ ਜਲਦੀ ਹੀ ਜਿਹੜੇ ਜਿਹੜੇ ਕਮੈਂਟਸ ਆਏ ਹੋਏ ਨੇ, ਅਸੀਂ ਉਹਨਾਂ ਵਿਸ਼ਿਆਂ ਦੇ ਉੱਪਰ ਵੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ ਤਾਂ ਕਿ ਹੋਰ ਵੀ ਜਾਣਕਾਰੀ ਸਾਰਿਆਂ ਤੱਕ ਜ਼ਰੂਰ ਪਹੁੰਚਾ ਸਕੀਏ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।